ਇਹਦਾ ਨਾਮ ਨਵਤੇਜ ਸਿੰਘ ਸੀਗਾ ਤੇ ਅਹ, ਮਤਲਬ ਸਾਢੇ ਕੁ ਅੱਠ ਵਜੇ, ਨੌ ਕੁ ਵਜੇ ਰੋਟੀ ਖਾ ਕੇ ਘਰੋਂ ਤੇ ਬਾਹਰ ਆ ਗਿਆ। ਉਹਦੇ ਬਾਅਦ ਸਾਨੂੰ ਸਵੇਰੇ ਪਤਾ ਲੱਗਾ ਗੁਰਦੁਆਰਾ ਸਾਹਿਬ ਤੋਂ, ਫਿਰ ਆ ਕੇ ਦੇਖਿਆ ਤੇ ਪਛਾਣ ਲਿਆ ਸਾਡਾ ਮੁੰਡਾ ਸੀਗਾ।
ਕਿ ਦੁਸ਼ਮਣੀ ਕੋਈ ਪੁਰਾਣੀ?
ਨਹੀਂ ਨਹੀਂ, ਦੁਸ਼ਮਣੀ ਕੀ ਹੋਣੀ ਆ, ਬੱਚਾ ਛੋਟਾ ਜਿਹਾ।
ਅੱਛਾ।
ਤੁਹਾਨੂੰ ਕੀ ਲੱਗਦਾ ਜਿਹਨੇ ਕੀਤਾ ਕਤਲ?
ਸਾਨੂੰ ਤੇ ਇੰਜ ਲੱਗਦਾ ਡੈਥ ਕੀਤੀ ਕਿਸੇ ਨੇ ਇਹਦੀ, ਕਤਲ ਕੀਤਾ ਦਾ।
ਰਾਤ ਦਾ ਮਾਮਲਾ ਜੀ, ਲੜਕੇ ਨੂੰ, ਵੇਰਕੇ ਦਾ ਲੜਕਾ ਵਾ, ਕਿਰਚਾਂ ਕਰਚਾਂ ਵਗੈਰਾ ਮਾਰੀਆਂ ਉਹਨੂੰ ਤੇ ਇਹ ਸਵੇਰੇ ਹੀ ਪਤਾ ਲੱਗਾ ਵਾ। ਖਾਸ ਕਰਕੇ ਐਮਐਲਏ ਸਾਹਿਬ ਨੂੰ ਵੀ ਦੱਸਿਆ ਗਿਆ ਵਾ, ਡੀਐਸਪੀ ਸਾਹਿਬ ਆਪ ਆਏ ਆ। ਜਿੰਨੇ ਵੀ ਇੱਥੇ ਜੋ ਵੀ ਬਣਦਾ ਉਹ ਕਾਰਵਾਈ ਪੂਰੀ ਕੀਤੀ ਜਾਏਗੀ ਵਧੀਆ ਤਰੀਕੇ ਨਾਲ। ਡੀਐਸਪੀ ਸਰ ਆਪ ਆ ਕੇ, ਐਸਐਚਓ, ਸਾਰੀ ਪੁਲਿਸ ਫੋਰਸ।
ਪਰਿਵਾਰ ਮੈਂਬਰ ਵੱਲੋਂ ਕਿਹਾ ਕਿ ਦੋ ਤਿੰਨ ਬੰਦੇ ਦਾ ਨਾਮ ਵੀ ਲਿੱਤੇ ਗਏ।
ਵੇਖੋ ਜੀ, ਜੇ ਲਿੱਤੇ ਗਏ ਆ ਤੇ ਪੂਰੀ ਕਾਰਵਾਈ ਕੀਤੀ ਜਾਵੇਗੀ। ਜਿਹੜੇ ਵੀ ਜੋ ਵੀ ਕੁਛ ਆਪਣੇ ਪੁਲਿਸ ਮਹਿਕਮੇ ਵੱਲੋਂ ਵੀ ਸਾਰੇ ਬੰਨੇ ਪੌਣ ਛਾਣ ਕੀਤੀ ਜਾ ਰਹੀ ਹੈ ਤੇ ਜਲਦ ਤੋਂ ਜਲਦ ਇਨਸਾਫ ਮਿਲੂਗਾ।
ਗੱਲ ਦਾ ਤੇ ਪਤਾ ਨਹੀਂ ਜੀ, ਸਾਢੇ ਕੁ ਅੱਠ ਵਜੇ ਰੋਟੀ ਖਾ ਕੇ ਤੇ ਮੁੜ ਕੇ ਬਾਹਰ ਨੂੰ ਆ ਗਿਆ ਤੇ ਪਤਾ ਨਹੀਂ ਆ ਹੁਣ ਵੱਖਾ ਹੋ ਗਿਆ।
ਤੁਹਾਡੇ ਸਾਹਮਣੇ ਹੀ ਹੁਣ।
ਕਿੱਥੇ ਰਹਿੰਦਾ ਸੀ, ਕਿੰਨੀ ਉਮਰ ਸੀ ਮੁੰਡੇ ਦੀ?
ਇਹਦੀ ਅਠਾਰਾਂ ਸਾਲ ਤੇ ਤਿੰਨ ਕੁ ਮਹੀਨੇ ਦਾ ਜੀ।
ਅੱਛਾ ਜੀ।
ਹਾਂਜੀ।
ਕੋਈ ਪੁਰਾਣੀ ਰੰਜਿਸ਼ ਵਗੈਰਾ ਦਾ ਕੋਈ ਸਾਹਮਣੇ ਆ?
ਨਹੀਂ, ਨਹੀਂ।
ਰੰਜਨ ਰੁੰਜ ਦਾ ਕੋਈ ਨਹੀਂ, ਮੁੰਡੇ ਜਿੱਦਾਂ ਲੜ ਲੜ ਪੈਂਦੇ, ਲੜ ਲੜ ਪੈਂਦਾ ਸੀ।
ਤੁਹਾਨੂੰ ਕਿਸ ਨੇ ਭਾਈ ਪਤਾ ਲੱਗਾ ਕਿ ਇਦਾਂ ਦੀ?
ਇਹ ਹੁਣ ਅ, ਗੁਰਦੁਆਰੇ ਅਨਾਊਂਸਮੈਂਟ ਹੋਈ ਸੀ ਤੇ ਆਂਦੇ ਵੀ ਸਾਡਾ ਮੁੰਡਾ ਰਾਤ ਦਾ ਨਹੀਂ ਆਇਆ, ਮੈਂ ਤੇ ਆ ਵੇਖਣਾ ਗਏ ਦੋਵੇਂ ਭਰਾ।
ਅੱਛਾ ਜੀ।
ਅਸੀਂ ਕਿਹਾ ਵੀ ਸਾਡਾ ਮੁੰਡਾ ਨਹੀਂ ਰਾਤ ਦਾ ਆਇਆ, ਵੇਖ ਕੇ ਆਈਏ, ਤੇ ਮੈਂ ਤੇ ਉਹਦੇ ਪਛਾਣ ਲਿਆ, ਮੈਂ ਵੀ ਇਹ ਤੇ ਬੰਦਾ ਤੇ ਆਪਣਾ ਹੀ ਹੈ।
ਪਛਾਣ ਲਿਆ।
ਮੌਕੇ ਤੇ ਪੁਲਿਸ ਆਈ ਹੈ?
ਹਾਂਜੀ, ਆ ਵੇਖੋ ਜੀ, ਪੁਲਿਸ ਦੇ
ਪੁਲਿਸ ਨਾਲ ਹੈ ਸਾਡੇ।
ਹੁਣ ਕੀ ਇਨਸਾਫ ਦੀ ਕੀ ਮੰਗ ਕਰਦੇ ਹੋ ਜੀ?
ਇਨਸਾਫ ਇਹੋ ਹੀ ਵੀ ਜੇ ਕੋਈ ਦੋਸ਼ੀ ਆ ਤੇ ਉਹ ਮਤਲਬ ਉਹ ਤੇ ਕਾਰਵਾਈ ਹੋਣੀ ਚਾਹੀਦੀ ਹੈ।
ਉਹ ਤੇ ਕਾਰਵਾਈ ਹੋਣੀ ਚਾਹੀਦੀ ਹੈ।
ਮੈਨੂੰ ਹੁਣ ਪਤਾ ਲੱਗਾ ਵਾ ਵੀ ਇਸ ਤਰ੍ਹਾਂ ਕਿ ਇਹਦੇ ਮਤਲਬ ਡੈਥ ਹੋਈ ਆ ਤੇ ਮੈਂ ਦੇਖਣ ਆਇਆ ਤੇ ਜੋ ਵੇਖਣ ਨੂੰ ਲੱਗਾ, ਇਹ ਡੈਥ ਕੀਤੀ ਗਈ ਲੱਗਦੀ ਹੈ। ਹਾਂ, ਇਹ ਨਾ ਇਹ ਕਿ ਜਿਵੇਂ ਕਿਸੇ ਨੇ ਮਾਰ ਕੇ ਸੁੱਟਿਆ ਇੱਥੇ।
ਤੇ ਕਿਹੜਾ ਇਲਾਕਾ ਹੈਗਾ ਜੀ ਵੇਰਕੇ ਤੇ ਕਿਹੜਾ ਇਲਾਕੇ ਦੇ ਵਿੱਚ?
ਇਹ ਵੇਰਕਾ ਪੱਤੀ ਬੱਗੇ ਵਾਲੀ ਤੋਂ ਬੇਟਾ ਜਿਹੜਾ ਇਹਨਾਂ ਦਾ ਮੇਛੀ ਦਾ
ਹਾਂਜੀ।
ਬੱਗੇ ਵਾਲੀ ਵਾਦੀ ਆ।
ਕਿੰਨੀ ਕੁ ਉਮਰ ਸੀ ਜੀ ਮੁੰਡੇ ਦੀ?
ਇਹਦੇ ਅਠਾਰਾਂ ਕੁ ਸਾਲ ਦੇ ਕਰੀਬ ਹੋਣਾ ਵਾ ਤੇ ਮੈਨੂੰ ਤੇ ਵੇਖੇ ਨੇ ਬੜੀ ਦੇਰ ਹੋ ਗਏ, ਪਤਾ ਨਹੀਂ ਇਹਨਾਂ ਕੋ ਰਿਸ਼ਤੇ ਰੁਸ਼ਤੇਦਾਰਾਂ ਕੋ ਵਿਚਾਰਿਆਂ ਨੇ ਘੱਲਿਆ ਸੀ।
ਹੁਣ ਕੀ ਮੰਗ ਕੀ ਕਰਦੇ ਹੋ ਜੀ?
ਨਹੀਂ ਦੇਖੋ ਜੀ, ਇਹ ਸਰਕਾਰ ਅ, ਪੂਰੀ ਇਹਦੇ ਤੇ ਧਿਆਨ ਦਿਵਾਵਾਂਗੇ, ਅਸੀਂ ਕਰਾਂਗੇ ਬੇਨਤੀ ਐਮਐਲਏ ਸਾਹਿਬ ਉਹਨਾਂ ਨੂੰ।
ਸਰ, ਜਿਹੜਾ ਵੀ ਦੋਸ਼ੀ ਹੋਏਗਾ ਤੇ-
ਹਾਂ ਹਾਂ, ਜਿਹੜਾ ਜਦ- ਜਿਹੜਾ ਦੋਸ਼ੀ ਹੋਵੇਗਾ ਉਹਦੇ ਤੇ ਕਾਰਵਾਈ ਕਰਵਾਵਾਂਗੇ ਹੀ।
ਸਾਨੂੰ ਇੱਕ ਸੂਚਨਾ ਮਿਲੀ ਵੀ ਇੱਕ ਡੈੱਡ ਬੋਡੀ ਹੈ ਵੇਰਕੇ ਬਾਹਰ ਸ਼ਮਸ਼ਾਨ ਘਾਟ ਦੇ ਹੱਡੋ ਰੋੜੇ ਲਾਗੇ ਪਈ ਹੈ। ਮੌਕੇ ਤੇ ਪੁੱਜੇ ਆ, ਐਫਐਸਐਲ ਟੀਮ ਬੁਲਾਈ ਹੈ। ਜੋ ਵੀ ਸਰਕਮਸਟੈਂਸ ਸਾਹਮਣੇ ਆਉਣਗੇ, ਉਹਦੇ ਅਕੋਰਡਿੰਗ ਕਾਰਵਾਈ ਕੀਤੀ ਜਾਊਗੀ। ਫਿਲਹਾਲ ਅਸੀਂ ਜਾਂਚ ਸ਼ੁਰੂ ਕਰ ਦਿੱਤੀ।
ਸਰ, ਮੁੰਡੇ ਦੀ ਕਿੰਨੀ ਕੁ ਉਮਰ ਹੈਗੀ ਸੀ?
ਮੁੰਡੇ ਦੀ ਉਮਰ ਕੋਈ ਕਰੀਬ ਅਠਾਰਾਂ ਕੁ ਸਾਲ ਹੈਗੀ ਹੈ।
ਸਰ, ਕੁਝ ਦੋ ਤਿੰਨ ਬੰਦੇ ਦਾ ਨਾਮ ਵੀ ਲੈਂਦੇ ਪਏ ਉਹਨਾਂ ਦੇ ਪਰਿਵਾਰ।
ਕੋਈ ਗੱਲ ਨਹੀਂ, ਉਹਦੇ ਬਾਰੇ ਚੱਲਾਂਗੇ। ਜੋ ਨੈਕਸਟ ਸਟੈਪ ਸਾਡੇ ਸਾਹਮਣੇ ਆਉਗੇ, ਉਹਦੇ ਅਕੋਰਡਿੰਗ ਕਾਰਵਾਈ ਹੋਊਗੀ।